ਮੋਟੇ Drivery ਅੱਜ। ਅੱਧੀ ਰਾਤ ਨੂੰ ਨਾਗ ਦੇਵਤਾ ਹੀ ਕਿੱਧਰ ਤੁਰੇ ਫਿਰਦੇ ਆ ਰਾਵਾਂ 'ਚ? ਇਹ ਜੇ ਡਿੱਗਾ ਨਾ ਤੇ ਜਾਮਣਾ ਦਾ ਤਾਂ ਪਤਾ ਲੱਗ ਜੇਗਾ ਤੈਨੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੋਟੇ Drivery ਅੱਜ। ਮੋਟੇ Drivery ਤੇਰੀ ਅੱਜ। ਮੋਟਾ ਲੋਜ ਹੀ ਲੈ ਗਿਆ ਕੱਢ ਕੇ। ਇਹ ਜੇ ਡਿੱਗਾ ਨਾ ਤੇ ਜਾਮਣਾ ਦਾ ਤਾਂ ਪਤਾ ਲੱਗ ਜੇਗਾ ਤੈਨੂੰ। ਹਾਂ, ਵੇਖੀ ਤੂੰ। ਆਹੋ, ਉਹ ਮੈਂ ਕੰਮ ਕਹਿ ਦਈਏ ਤੇ ਕੰਮ ਨਹੀਂ ਹੁੰਦਾ ਇਤੋਂ। ਉੱਥੇ ਕਿਹਾ ਚਾਰ ਤੇ ਤਰਪਾਲ ਪਾਇਆ, ਤਰਪਾਲ ਨਹੀਂ ਪਾ ਕੇ ਆਇਆ। ਵੇਖੀ ਕਿਤੇ ਅੰਕਲ ਦੇ ਉੱਤੇ ਨਾ ਡਿੱਗ ਪਈ। ਇਕੱਠਾ ਹੀ ਸੌ ਡੇਢ ਸੌ ਬੰਦਾ ਤੁਰਿਆ ਆ ਰਿਹਾ ਹੈ। ਭਾਜੀ, ਆਹ ਨੂੰ ਸੀਮਟ ਦੀਆਂ ਬਣਾਉਣੀਆਂ ਪੈਣੀਆਂ। ਓਏ, ਉਹ ਦੂਜਾ ਚਾਰ ਤੇ ਤੁਸੀਂ ਤਾਂ ਨਹੀਂ ਵੱਡਾ ਟਰੈਕਟਰ ਲਿਆਉਂਦੇ ਹੋਣੇ ਲਤਾੜਨ ਲਈ? ਹੈ, ਕੀ ਕਹਿਣਾ ਆ? ਕੀ ਕਹਿਣਾ ਆ?
ਕੀ ਕਹਿੰਦੇ ਆ?
ਕੀ ਕਹਿਣ ਡਿਆ ਏ?
ਸੁੱਤਾ ਉੱਠ ਕੇ ਆਇਆ ਨਾ ਬਸ, ਤੇਰਾ ਸੌਂ ਕੇ ਉੱਠ ਆਇਆ ਤੇ ਪੰਦਰਾਂ ਕੁ ਮਿੰਟਾਂ 'ਚ ਜਾ ਕੇ ਫਿਰ ਸੌਂ ਜਾਣਾ, ਫਿਰ ਨਹੀਂ ਫੋਨ ਚੱਕਣਾ, ਜੋ ਮਰਜ਼ੀ ਹੋ ਜੇ।
ਲੈ, ਇਹ ਵੀ ਕਿਆ ਫੀਚਰ ਆ? ਗੂਠੇ ਵਾਲੇ ਬੰਨੇ ਉਂਗਲ ਫਸਾਈ ਤੇ ਉਂਗਲ ਵਾਲੇ ਪਾਸੇ ਗੂਠਾ, ਫਿਰ ਕਿਹਨੇ ਕਹਿਣਾ ਵੀ ਮੈਨੂੰ ਗਾਲਾਂ ਕੱਢਦੇ ਆ।
ਸ਼ੇਰਾਂ ਦਾ ਰਾਜ।
ਸਵਾਹ ਸ਼ੇਰਾਂ ਦਾ ਰਾਜ। ਅੱਧੀ ਰਾਤ ਨੂੰ ਨਾਗ ਦੇਵਤਾ ਹੀ ਕਿੱਧਰ ਤੁਰੇ ਫਿਰਦੇ ਆ ਰਾਵਾਂ 'ਚ? ਭਾਜੀ, ਘਰੇ ਜਾਓ, ਅੱਧੀ ਰਾਤ ਹੋ ਗਈ ਐ, ਤੁਹਾਡੀ ਘਰ ਦੀ ਉਡੀਕਦੀ ਹੋਣੀ ਆ। ਉਹ ਤੂੰ ਕਿੱਧਰ ਤੁਰਿਆ ਆਉਣਾ?
ਪਰੇ ਨੂੰ ਜਾ, ਓ ਪਰੇ ਨੂੰ ਜਾ, ਜਾ ਪਰੇ ਨੂੰ। ਕਿੱਧਰ ਗਿਆ?
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।